ਪਤਾ ਨਹੀਂ ਕੀ ਗੱਲ, ਅੱਜ ਬੜੀ ਸਿਰ ਪੀੜ ਹੋਣ ਡਈ ਆ। ਇੱਕ ਅੱਜ ਨੀਂਦ ਵੀ ਬੜੀ ਆਉਣ ਡਈ ਆ, ਪਤਾ ਨਹੀਂ ਕੀ ਗੱਲ ਆ। ਨਵ ਨਾ ਪੁੱਤ, ਉੱਠ ਪੁੱਤ, ਬੜਾ ਟਾਈਮ ਹੋ ਗਿਆ ਈ ਜਾਪਦਾ। ਅੱਜ ਪਤਾ ਨਹੀਂ ਕੀ ਗੱਲ ਆ, ਸਰੀਰ ਨਹੀਂ ਕੰਮ ਕਰਨ ਡਿਆ। ਨਵ, ਆਏ ਹਾਏ, ਜਾਪਦੀ ਬਾਥਰੂਮ ਚਲ ਗਈ ਆ। ਉੱਠ ਮਨਾ, ਆਏ ਆਪ ਹੀ ਉੱਠ, ਚਾਹ ਬਣਾਵਾਂ, ਇਹਦੇ ਪਿਓ ਨੂੰ ਜਗਾਵਾਂ। ਵੇਖਾਂ ਅਜੇ ਵੀ ਸੁੱਤੇ ਨੇ, ਨਿਆਣੇ ਵੀ ਨੀ ਦੂਜੇ ਪਾਸਿਓਂ ਉੱਠੇ ਹੈਗੇ। ਹਾਏ ਹਾਏ, ਕਿੰਨੀ ਧੁੱਪ ਲੱਗੀ ਆ, ਕਿੰਨਾ ਟਾਈਮ ਹੋ ਗਿਆ, ਜਾਗ ਖਰੇ ਕਿਉਂ ਨਹੀਂ ਆਈ ਅੱਜ। ਚਾਹ ਧਰਨੀ ਆ ਪਹਿਲਾਂ। ਨਵ ਜਾਪਦੀ ਬਾਥਰੂਮ ਚ ਆ। ਏਦਾਂ ਕਰਨੀ ਆ, ਮੂੰਹ ਧੋ ਕੇ ਨਾ ਤੇ ਫਿਰ ਚਾਹ ਬਣਾਉਣੀ ਆ। ਨਾ ਪੁੱਤ, ਮੈਂ ਚਾਹ ਬਣਾਉਣੀ ਆ, ਤੂੰ ਵੀ ਮੂੰਹ ਹੱਥ ਧੋ ਕੇ ਆ ਜਾ ਮੇਰੀ ਧੀ। ਹੈਂ, ਆ ਜਾ ਫਿਰ, ਠੰਡੇ ਠੰਡੇ ਕੰਮ ਕਰ ਲਾਂਗੀਆਂ। ਕਿੰਨਾ ਟਾਈਮ ਹੋ ਗਿਆ ਤੇ ਸ਼ਰਨ ਨੇ ਤਾਂ ਆਪਣੇ ਆਪ ਉੱਠਣਾ ਹੀ ਨਹੀਂ ਹੁੰਦਾ। ਉੱਤੋਂ ਸਾਢੇ ਨੌ ਹੋ ਗਏ, ਅੱਜ ਪਤਾ ਨਹੀਂ ਕੀ ਹੋਇਆ, ਇੰਨੀ ਨੀਂਦ, ਇੰਨੀ ਨੀਂਦ। ਇੱਕ ਤਾਂ ਕੱਲ ਲਾਈਟ ਨਹੀਂ ਆਈ ਤੇ ਅੱਜ ਆਉਂਦੀ ਰਹੀ ਖਰੇ ਤਾਂ ਸੁੱਤੇ ਰਹੇ ਆ। ਜਾ ਕੇ ਜਗਾਉਣੀ, ਇਹਨੇ ਆਪਣੇ ਆਪ ਤੋਂ ਉੱਠਣਾ ਹੀ ਨਹੀਂਗਾ। ਵੇਖਾਂ, ਜਿੰਨਾ ਚਿਰ ਮੈਂ ਜਗਾਵਾਂ ਨਾ ਨਾ ਉਹਨਾਂ ਚਿਰ ਤਾਂ ਉੱਠਣਾ ਹੀ ਨਹੀਂ ਹੁੰਦਾ। ਇੱਕ ਸਾਰਾ ਦਿਨ ਵੀ ਤੇ ਰਾਤ ਵੀ ਇਹਨਾਂ ਨੂੰ ਏਸੀ ਦੀ ਲੱਗੀ ਰਹਿੰਦੀ ਆ। ਤੇ ਕਿਤੇ ਘੜੀ ਬੰਦ ਕਰ ਲੋ। ਸ਼ਰਨ, ਇਹ ਸ਼ਰਨ ਪੁੱਤ, ਵੇਖ ਸੂਰਜ ਨੂੰ ਤੂੰ ਬਾਹਰ ਅੱਗ ਲੱਗੀ ਆ, ਤੂੰ ਅਜੇ ਵੀ ਨਹੀਂ ਸੁੱਤੀ ਉੱਠੀ।
ਪਤਾ ਨਹੀਂ ਮੰਮੀ, ਸਿਰ ਬੜਾ ਪੀੜ ਕਰਨ ਡਿਆ ਅੱਜ, ਜਾਗ ਹੀ ਨਹੀਂ ਆਈ।
ਪੁੱਤ, ਸਿਰ ਤੇ ਮੇਰਾ ਵੀ ਦੁਖਣ ਡਿਆ ਵਾ, ਪਰ ਹੁਣ ਸਿਰ ਵੱਲ ਵੇਂਹਦੇ ਰਹੀਏ ਤੇ ਕੰਮ ਕਿੰਨੇ ਕਰਨਾ? ਮੈਂ ਚਾਹ ਬਣਾਉਣੀ ਆ ਤੇ ਤੂੰ ਜਾ ਕੇ ਝਾੜੂ ਮਾਰ ਲਾ ਬਾਹਰ, ਵੇਖ ਕਿੰਨੀ ਧੁੱਪ ਚੜ੍ਹ ਆਈ ਆ।
ਮਾਰਨੀ ਆ ਮੰਮੀ ਝਾੜੂ।
ਮੈਂ ਨਹੀਂ, ਸਾਡੇ ਨਾਲ ਤੇ ਫਿਰ ਵੀ ਨਵ ਚੰਗੀ, ਅੱਜ ਉਹ ਸਗੋਂ ਪਹਿਲਾਂ ਉੱਠੀ ਆ, ਬਾਥਰੂਮ ਹੋ ਗਈ ਆ, ਤੇ ਮੈਂ ਚਾਹ ਬਣਾਉਣੀ ਆ ਤੁਹਾਡੇ ਵਾਸਤੇ, ਸਾਰਿਆਂ ਵਾਸਤੇ।
ਮੈਂ ਮਾਰਨੀ ਝਾੜੂ।
ਵੇ ਮੁੰਡਿਆ, ਤੂੰ ਵੀ ਉੱਠ, ਕੋਈ ਮਾਲ ਡੰਗਰ ਵੇਖ ਲਾ।
ਹਾਂਜੀ ਹਾਂਜੀ।
ਉੱਠ ਮੇਰੇ ਪੁੱਤ।
ਧਾਰਾਂ ਧੂਰਾਂ ਵੀ ਕੱਢਣੀਆਂ ਵਾ, ਪੱਠੇ ਪੁੱਠੇ ਪਾ ਮੱਝ ਨੂੰ ਤੇ ਆਪਣਾ ਪਾਣੀ ਪੂਣੀ ਡਾਹ ਇੱਕ ਵਾਰੀ।
ਅੱਜ ਮੰਮੀ ਪਤਾ ਹੀ ਨਹੀਂ ਲੱਗਾ,
ਚੱਲ ਕੋਈ ਗੱਲ ਨਹੀਂ, ਨਹੀਂ ਲੱਗਾ ਏਦਾਂ ਹੀ ਅੱਜ ਮੈਂ ਵੀ।
ਅੱਖ ਖੁੱਲੀ ਨਹੀਂ। ਅੱਗੇ ਤੇ ਸਗੋਂ ਟਾਈਮ ਨਾਲ ਉੱਠ ਜਾਈਦਾ ਸੀ, ਅੱਜ ਪਤਾ ਹੀ ਨਹੀਂ ਅੱਖ ਖੁੱਲੀ ਨਹੀਂ।
ਉਹ ਪਤਾ ਕੀ ਹੋਇਆ, ਅਸਲ 'ਚ ਕੱਲ ਨਹੀਂ ਆਈ ਲਾਈਟ ਤੇ ਅੱਜ ਆਉਂਦੀ ਰਹੀ ਹੈ ਤੇ ਅੱਜ ਸਾਰੇ ਅਰਮਾਨ ਨਾਲ ਸੌਂਦੇ ਆ। ਤੇ ਉੱਠ ਮੇਰਾ ਪੁੱਤ, ਕਰ ਲੈ ਕੰਮ ਕਰ ਤੂੰ ਵੀ, ਹੈਂ।
ਚੱਲ ਮੈਂ ਉੱਠਣਾ।
ਮੈਂ ਧਰਨੀ ਆ ਚਾਹ ਫਿਰ।
ਠੀਕ ਆ। ਉਹ ਤੇਰਾ ਭਲਾ ਉਹਦੇ ਸਾਢੇ ਨੌ ਹੋ ਗਏ ਓਏ। ਮੰਮੀ ਸੱਚੀ ਡਈ ਰੌਲਾ ਪਾਉਣ ਭਰਾਵਾ।
ਕੀ ਹੋ ਗਿਆ ਅੱਜ? ਕੋਈ ਵੀ ਨਹੀਂ ਉੱਠਣ ਡਿਆ। ਉੱਠੋ, ਮੈਂ ਚਾਹ ਧਰੀ ਆ, ਉੱਠੋ ਚਾਹ ਪੀਓ।
ਹੂੰ।
ਤੁਸੀਂ ਤਾਂ ਸਾਰਿਆਂ ਤੋਂ ਪਹਿਲਾਂ ਉੱਠਦੇ ਹੁੰਦੇ ਜੀ।
ਹਾਏ, ਪਤਾ ਨੀ ਕੀ ਗੱਲ, ਨੀਂਦ ਹੀ ਬੜੀ ਆਈ ਜਾਣ ਡਈ। ਹਾਏ, ਸਿਰ ਦਰਦ ਹੋਣ ਡਿਆ ਵਾ। ਸਾਰੀ ਰਾਤ ਨਹੀਂ ਉੱਠਿਆ ਅੱਜ ਤੇ ਬਾਥਰੂਮ ਨਹੀਂ ਗਿਆ ਰਾਤ, ਪਤਾ ਨਹੀਂ ਕੀ ਗੱਲ।
ਪਤਾ ਕੀ ਆ, ਬਹੁਤਾ ਸੌਣ ਨਾਲ ਵੀ ਕਿਸੇ ਵੇਲੇ ਹੋਣ ਡੈ ਪੈਂਦੀ ਹੈ। ਤੇ ਜਾਓ ਮੂੰਹ ਮਾਂ ਧੋਵੋ ਤੇ ਮੈਂ ਚਾਹ ਲਿਆਉਣੀ ਤੁਹਾਡੇ ਸਾਰਿਆਂ ਵਾਸਤੇ ਹੈ।
ਹੁਣ ਵੀ ਦਿਲ ਕਰਦਾ ਸੁੱਤਾ ਹੀ ਰਵਾਂ, ਨੀਂਦ ਹੀ ਆਈ ਜਾਂਦੀ ਹੈ।
ਉਹ ਚੱਲ ਉੱਠੋ ਹੁਣ, ਜਾ ਕੇ ਵੇਖੋ ਬਾਹਰ ਕਿੰਨਾ ਦਿਨ ਚੜਿਆ ਵਾ।
ਕਿੰਨਾ ਟਾਈਮ ਹੋਇਆ?
ਸਾਢੇ ਨੌ ਹੋ ਗਏ ਆ, ਮੁੰਡੇ ਨੂੰ ਵੀ ਜਗਾ ਕੇ ਆਈ ਆ।
ਸਾਢੇ ਨੌ ਹੋ ਗਿਆ।
ਆਹ ਤੇ ਉੱਠੋ, ਮੈਂ ਚਾਹ ਬਣਾਈ ਆ ਤੇ ਮੈਂ ਲੈ ਕੇ ਆਉਣੀ ਆ।
ਹਾਏ, ਆਹ ਠੰਡਣਾ ਪੱਠਾ ਤਾਂ ਥਾਣੀ ਪਿਆ ਅੱਜ ਤੇ ਮੱਝਾਂ ਨੂੰ। ਪਤਾ ਨਹੀਂ ਕੀ ਗੱਲ ਹੋਈ ਆ, ਸਾਰੀ ਰਾਤ ਘੂਕੀ ਚੜੀ ਰਹੀ ਆ। ਹਾਏ ਹਾਏ।
ਆ ਜਾਓ ਸਾਰੇ ਜਾਣੇ, ਚਾਹ ਪੀ ਲਓ। ਸ਼ਰਨ ਪੁੱਤ, ਤੂੰ ਵੀ ਆ ਜਾ, ਬਾਅਦ ਚ ਝਾੜੂ ਮਾਰ ਲਈ ਹੁਣ। ਨਾਲੇ ਨਵ ਨੂੰ ਸੱਦ ਲਿਆਈ।
ਆਉਣੀ ਆ ਮੰਮੀ, ਹੁਣ ਝਾੜੂ ਨਹੀਂ ਮਾਰਦਾ, ਧੁੱਪ ਕਿੱਥੇ ਆ ਗਈ ਆ। ਚਲ ਪਹਿਲਾਂ ਚਾਹ ਹੀ ਪੀ ਆਉਂਦੀ ਆ, ਬਾਅਦ ਚ ਮਾਰ ਲੈਂਦੀ ਆ।
ਪੁੱਤ, ਨਵ ਨੂੰ ਵੀ ਲੈ ਆਉਣਾ ਆਵਾਜ਼ ਮਾਰ ਕੇ।
ਹਾਂ ਮੰਮੀ, ਮੈਨੂੰ ਤਾਂ ਚੇਤਾ ਭੁੱਲ ਗਿਆ, ਲਿਆਉਣੀ ਆ। ਉਹ ਕੀ ਕਰਨ ਕਿ ਇੰਨਾ ਚਿਰ ਹੋ ਗਿਆ ਗਈ ਬਾਥਰੂਮ ਚੋਂ।
ਬਾਥਰੂਮ 'ਚ ਗਈ ਉਹ, ਫੋਨ ਲੈ ਜਾਂਦੀ ਆ, ਫੜ ਕੇ ਚਲਾਉਂਦੀ ਰਹਿੰਦੀ ਆ। ਇਹ ਬੜੀ ਨਿਆਣਿਆਂ ਦੀ ਆਦਤ ਮਾੜੀ ਹੈ।
ਚੱਲ ਕੋਈ ਨਹੀਂ, ਮੈਂ ਲਿਆਉਣੀ ਆਵਾਜ਼ ਮਾਰ।
ਜਾ ਮੇਰੀ ਧੀ ਸੱਦ ਲਿਆ, ਉਹਦੀ ਠੰਡੀ ਹੋ ਜਾਣੀ ਚਾਹ ਫਿਰ।
ਇੱਧਰ ਵੀ ਕੋਈ ਨਹੀਂ। ਨਵ ਇੱਧਰ ਵੀ ਹੈ ਨਹੀਂ।
ਹਾਏ ਹਾਏ, ਕਿੱਦਾਂ ਦਿਨ ਚੜਿਆ ਵਾ, ਚਿੱਟੀ ਲੋ ਲੱਗੀ ਆ ਬਾਹਰ ਤੇ ਮੈਨੂੰ ਜਾਗ ਹੀ ਨਹੀਂ ਆਈ। ਜਾਗ ਕਿੱਥੋਂ ਆਉਣੀ ਸੀ, ਸਾਰੀ ਰਾਤ ਸੁੱਤੀ ਨਹੀਂ, ਅੰਤਰਾ ਫਿਕਰ ਕਰਦੀ ਰਹੀ ਮੁੰਡੇ ਦਾ ਹੀ। ਕਰਾਂ ਤੇ ਕਰਾਂ ਕੀ, ਇੱਕ ਅੰਤਰੇ ਏਸੀ ਆ ਟੁੱਟ ਪੈਣੇ, ਇਹ ਵੀ ਨਹੀਂ ਸਵੇਰੇ ਕਿਤੇ ਉੱਠਣ ਦਿੰਦੇ। ਆ ਮੁੰਡਾ ਹੀ ਉਹ ਗਰਮੀ 'ਚ ਪਿਆ ਰਹਿੰਦਾ ਅੰਦਰ। ਕਈ ਵਾਰੀ ਕਿਹਾ ਪੁੱਤ ਸਾਡੇ ਲਾਗੇ ਆ ਜਾ ਕਰ, ਪਰ ਨਾ, ਸੌਣਾ ਹੀ ਵੱਖਰਾ ਵਾ, ਪਤਾ ਨਹੀਂ ਕੀ ਕਰਦਾ ਰਹਿੰਦਾ ਓਏ। ਚੱਲ ਮਨਾ ਉੱਠ ਤਾਂ। ਵੇਖਾਂ ਰਸੋਈ ਤੇ ਸਾਫ ਸੁਥਰੀ ਆ ਨਾ, ਰਾਤ ਨੂੰ ਸਾਰਾ ਕੰਮ ਸਾਂਭ ਕੇ ਸੌਂਦੀ ਆ, ਤੇ ਜੇ ਕਿਤੇ ਉੱਠ ਕੇ ਖਲਾਰਾ ਮੈਨੂੰ ਸਾਫ਼ ਕਰਨਾ ਪਵੇ ਤੇ ਫੇਰ ਅੰਤਰਾ ਅੱਜ ਤਾਂ ਅੱਧਾ ਦਿਨ ਹੀ ਚੜ ਆਇਆ ਵਾ। ਪਾਣੀ ਪੀਣੀ ਆ ਘੁੱਟ। ਏਦਾਂ ਕਰਾਂ, ਇਹਦੇ ਪਿਓ ਨੂੰ ਪਾਣੀ ਦੇ ਕੇ ਆਵਾਂ ਤੇ ਉਹਨਾਂ ਨੂੰ ਉਠਾਲਾਂ, ਉੱਠ ਕੇ ਕੋਈ ਕੰਮ ਧੰਦਾ ਵੇਖ ਲਓ, ਉਹ ਵੀ ਆਰਾਮ ਨਾਲ ਪਏ ਆ। ਮੈਂ ਤਾਂ ਚੱਲ ਜਾਗਦੀ ਨਹੀਂ ਰਾਤ ਸਾਰੀ, ਮੈਨੂੰ ਤਾਂ ਨੀਂਦ ਨਹੀਂ ਆਈ ਟੈਨਸ਼ਨ ਨਾਲ, ਇਹ ਸੁੱਤੇ ਰਹੀ ਜੋ ਫੇਰ ਵੀ ਨਹੀਂ ਉੱਠੇ। ਲੈ ਵੇਖਾਂ ਹਾਂ, ਅਜੇ ਤੱਕ ਨਹੀਂ ਜਾਗ ਆਈ। ਮੈਂ ਕੀ ਆਖਿਆ, ਉੱਠੋ ਤਾਂ।
ਹਾਂ, ਉਹ ਲੰਮੇ ਪੈਣ ਦਿਆ ਕਰ ਯਾਰ।
ਕੀ ਲੰਮੇ ਪੈਣ ਦੇਣਾ, ਝਾਤੀ ਮਾਰੋ ਬਾਹਰ ਬਾਰੀ ਵੱਲ, ਕਿੱਦਾਂ ਸੂਰਜ ਚੜਿਆ ਵਾ। ਅੱਗੇ ਉੱਠ ਪੈਂਦੇ ਹੁੰਦੇ ਸੀ, ਹੁਣ ਮੇਰੇ ਤੋਂ ਵੀ ਬਾਅਦ ਚ ਉੱਠਦੇ ਆ।
ਉਹ ਚੱਲ ਕੀ ਕਰਨਾ ਉੱਠ ਕੇ, ਝੋਨਾ ਝਾਨਾ ਲੱਗਾ ਵਾ।
ਆਹ ਲਓ ਫੜੋ ਪਾਣੀ। ਝੋਨਾ ਲੱਗਾ, ਝੋਨੇ ਵੱਲ ਫੇਰਾ ਮਾਰਨਾ ਹੁੰਦਾ ਵਾ। ਮੈਨੂੰ ਤਾਂ ਰਾਤ ਟੈਨਸ਼ਨ ਰਹੀ ਅਬਤਰੀ ਇੰਨੀ, ਮੇਰਾ ਤਾਂ ਧਿਆਨ ਮੁੰਡੇ 'ਚ ਰਹਿੰਦਾ ਵਾ, ਮੈਨੂੰ ਤੇ ਨੀਂਦ ਨਹੀਂ ਆਈ। ਤੇ ਤੁਸੀਂ ਫੇਰ ਰਾਤ ਚੰਗੇ ਭਲੇ ਸੌਂ ਗਏ ਸੀਗੇ ਤੇ ਅੱਜ ਉੱਠੇ ਵੀ ਟਾਈਮ ਨਾਲ।
ਉਹ ਕਿਤੇ ਨਹੀਂ ਭੱਜ ਜਾਂਦਾ ਕਿਤੇ, ਇੱਥੇ ਅੰਦਰ ਹੀ ਹੋਣਾ ਕਿਤੇ ਬੈਠਾ।
ਹਾਂ, ਉਹ ਤੇ ਅੰਦਰ ਹੀ ਆ।
ਆਹੋ,
ਏਦਾਂ ਕਰੋ, ਉੱਠੋ ਤਾਂ ਮੂੰਹ ਹੱਥ ਧੋਵੋ ਤੇ ਜਾਓ ਪੈਲੀ ਵੱਲ ਫੇਰਾ ਮਾਰ ਕੇ ਆਓ, ਤੇ ਮੈਂ ਚਾਹ ਧਰਾਂ।
ਚਾਹ ਤੇ ਘੁੱਟ ਪਿਆ ਦੇ, ਹੋਰ ਤੈਨੂੰ ਮੈਂ ਗੱਲ ਕਿ ਮੈਂ ਕਹਿਣ ਲੱਗਾ ਸੀ।
ਚਾਹ ਪੀ ਕੇ ਜਾਣਾ ਵਾ?
ਆਹੋ,
ਚੱਲ ਕੋਈ ਨਹੀਂ, ਬਣਾ ਦਿੰਨੀ ਆ।
ਅੱਖਾਂ ਤਾਂ ਹੀ ਖੁੱਲਦੀਆਂ ਚਾਹ ਚੂ ਪੀਤੇ ਹੀ।
ਚੱਲ ਪਹਿਲਾਂ ਨਾ ਮੁੰਡੇ ਨੂੰ ਠਾਲ ਲਾ, ਚਾਹ ਬਾਅਦ ਚ ਧਰਨੀ ਆ। ਹੈਂ, ਇੱਥੇ ਆਏ ਤਾਂ ਤੁਹਾਡੇ ਲਾਗੇ ਆਪੇ।
ਚੱਲ ਵੇਖ ਲੈ ਜਿੱਦਾਂ ਕਰਨਾ।
ਲੈ ਪਹਿਲਾਂ ਇਹਨੂੰ ਠਾਲ ਲਾ। ਆ ਵੇਖ ਲੈ ਦਾ ਹਾਲ, ਅੱਜ ਫੇਰ ਦਰਵਾਜ਼ਾ ਖੁੱਲਾ ਵਾ। ਕਈ ਵਾਰੀ ਕਿਹਾ ਵੀ ਬੰਦ ਕਰਕੇ ਸੋਇਆ ਕਰ, ਪਰ ਇਹ ਕਿੱਥੋਂ ਮੰਨਦਾ ਮੇਰੀ। ਚੱਲ ਠਾਲਾਂ ਤਾਂ ਸਹੀ ਇਹਨੂੰ। ਪਿੰਦਰ ਹੈਂ, ਪਿੰਦਰ ਇੱਥੇ ਤੇ ਹੈ ਹੀ ਨਹੀਂਗਾ, ਬਾਹਰ ਚਲ ਗਿਆ ਕਿਤੇ। ਬਾਥਰੂਮ ਚ ਵੇਹਨੀ ਆ ਭਲਾ ਜਾ ਕੇ, ਇਹ ਤੇ ਉੱਠਦਾ ਨਹੀਂ ਹੁੰਦਾ ਪਹਿਲਾਂ। ਚੱਲ ਕੋਈ ਨੀ। ਪਿੰਦਰ, ਪਿੰਦਰ, ਆ ਵੀ ਖੁੱਲਾ ਦਰਵਾਜ਼ਾ ਤੇ ਆ ਵੀ ਖੁੱਲਾ ਵਾ। ਹਾਏ ਹਾਏ, ਕਿੱਥੇ ਚਲ ਗਿਆ ਮੁੰਡਾ ਸਵੇਰੇ ਸਵੇਰੇ? ਇਹ ਤੇ ਕਿਤੇ ਠਾਲਿਆ ਨਾ ਉੱਠੇ, ਅੱਜ ਆਪਣੇ ਆਪ ਕਿੱਥੋਂ ਉੱਠ ਗਿਆ? ਇੱਧਰ ਵੇਖਾਂ ਬਰਾਂਡੇ 'ਚ ਭਲਾ। ਪਿੰਦਰ ਪੁੱਤ ਕਿੱਥੇ ਆ? ਲੈ ਇੱਧਰ ਵੀ ਹੈ ਨਹੀਂ ਆ। ਹਾਏ ਹਾਏ, ਇਹਦੇ ਪਿਓ ਨੂੰ ਦੱਸਾਂ ਜਾ ਕੇ ਵੀ ਮੁੰਡਾ ਤੇ ਆਪਣੇ ਕਮਰੇ 'ਚ ਹੀ ਹੈ ਨਹੀਂਗਾ ਤੇ ਨਾ ਕਿਤੇ ਬਾਥਰੂਮ 'ਚ ਵਾ। ਪੈਲੀ ਵੱਲ ਤੇ ਜਾਂਦਾ ਨਹੀਂ ਹੁੰਦਾ ਸੁੱਖ ਤੇ, ਇਹਨੂੰ ਜ਼ੋਰ ਨਾਲ ਘੱਲੋ ਤੇ ਫੇਰ ਜਾਂਦਾ ਹੁੰਦਾ ਵਾ। ਕੀ ਕਰਾਂ ਹੁਣ ਮੈਂ? ਚੱਲ ਕੋਈ ਨਹੀਂ, ਤੇ ਪਿਓ ਨੂੰ ਦੱਸਣੀ ਆ ਪਹਿਲਾਂ। ਪਤਾ ਨਹੀਂ ਕਿੱਥੇ ਨਿਕਲ ਗਿਆ ਸਵੇਰੇ ਸਵੇਰੇ। ਚੱਲ ਪਹਿਲਾਂ ਚਾਹ ਕਰ ਲਾਂ। ਇਹ ਤਾਂ ਮੁੰਡਾ ਉੱਠਦਾ ਨਹੀਂ ਹੁੰਦਾ, ਅੱਜ ਕੀ ਭਾਣਾ ਵਰਤ ਗਿਆ ਵੀ ਟਾਈਮ ਨਾਲ ਉੱਠ ਕੇ ਤੇ ਬਾਹਰ ਚਲ ਗਿਆ ਵਾ। ਪਰ ਨਾ ਇਹਦੇ ਪਿਓ ਨੂੰ ਦੱਸਣੀ ਆ, ਕੀ ਪਤਾ ਕੋਈ ਮੁੰਡਾ ਨਾ ਆ ਗਿਆ ਹੋਵੇ ਸੁੱਤੇ, ਕਿਸੇ ਮੁੰਡੇ ਨਾਲ ਨਾ ਚਲ ਗਿਆ ਹੋਵੇ। ਮਿੱਠਾ ਪੱਤੀ ਬਾਅਦ ਚ ਹੀ ਪਾਉਣੀ ਆ, ਪਹਿਲਾਂ ਇਹਦੇ ਪਿਓ ਨੂੰ ਦੱਸ ਕੇ ਆਉਣੀ ਮੈਂ।
ਉਹ ਲੈ ਚਾਹ ਭਰਾ।
ਚਾਹ ਵੀ ਲੈ ਆਉਣੀ ਆ, ਗੱਲ ਤੇ ਸੁਣੋ ਮੇਰੀ।
ਹਾਂ।
ਮੁੰਡਾ ਆਪਣੇ ਕਮਰੇ 'ਚ ਨਹੀਂ ਹੈਗਾ ਤੇ ਮੈਂ ਤਾਂ ਬਾਥਰੂਮ ਵੀ ਚੈੱਕ ਕਰ ਲਿਆ ਆ, ਬਾਹਰ ਬਰਾਂਡਾ ਵੀ ਚੈੱਕ ਕਰ ਲਿਆ ਵਾ, ਕਿਤੇ ਵੀ ਨਹੀਂ ਹੈਗਾ। ਪਤਾ ਨਹੀਂ ਕਿੱਥੇ ਚਲ ਗਿਆ ਸੁੱਤੇ ਹੀ।
ਉਹ ਇੱਥੇ ਹੋਣਾ ਕਿੱਧਰ ਆ ਕੇ ਖਲੋਤਾ ਖਲਾਤਾ।
ਉਹ ਕਿਤੇ ਨਹੀਂ ਖਲੋਤਾ, ਇੰਨੀਆਂ ਆਵਾਜ਼ਾਂ ਮੈਂ ਮਾਰੀਆਂ ਵਾ, ਜੇ ਖਲੋਤਾ ਹੁੰਦਾ ਤਾਂ ਆਵਾਜ਼ ਨਹੀਂ ਦਿੰਦਾ ਮੈਨੂੰ। ਮੈਨੂੰ ਸਮਝ ਨਹੀਂ ਆਉਂਦੀ ਸੁੱਤੇ ਸੁੱਤੇ ਉੱਠ ਕੇ ਕਿੱਥੇ ਚਲ ਗਿਆ ਵਾ। ਇਹ ਤੇ ਕਿਤੇ ਠਾਲਿਆ ਨਾ ਉੱਠੇ।
ਤੇ ਚੱਲ ਕਿਤੇ ਸ਼ਾਇਦ ਬੰਬੀ ਬੰਬੀ ਵੱਲ ਚੱਲ ਜਾਣਾ ਵਾ।
ਬੰਬੀ ਵੱਲ ਕਿੱਥੋਂ ਜਾਣਾ ਇਹਨੇ? ਤੁਸੀਂ ਇੰਨਾ ਕਹਿੰਦੇ ਜੇ ਤੇ ਫੇਰ ਜਾ ਕੇ ਕਿਤੇ ਜਾਂਦਾ ਵਾ। ਆਪਣੇ ਆਪ ਬੰਬੀ ਤੇ ਜਾਣ ਵਾਲਾ ਭੁੱਲਿਆ ਮੈਨੂੰ ਇਹ। ਕਿੱਥੇ ਚੱਲ ਜਾਣਾ ਇਹਨੇ ਬੰਬੀ ਤੇ?
ਚੱਲ ਫੋਨ ਕਰਕੇ ਵੇਖ ਲੈਨੇ ਆ।
ਆਹ ਫੋਨ ਕਰੋ ਭਲਾ, ਮਨ ਨੂੰ ਮਾੜਾ ਮੋਟਾ ਚੈਨ ਤੇ ਮਿਲੇ ਵੀ ਕਿੱਥੇ ਆ। ਡਈ ਰਹੇ ਹੈਂ।
ਗਈ ਤੇ ਹੈਗੀ, ਚੁੱਕਿਆ ਨਹੀਂ ਉਹਨੇ।
ਕੋਈ ਗੱਲ ਨੀ, ਚੁੱਕ ਲੈਂਦਾ ਵਾ, ਚੁੱਕ ਲੈਂਦਾ ਕੋਈ ਨੀ।
ਹੈ? ਉਹ ਚੱਲ ਕਿਤੇ ਨੱਕਾ ਨੁੱਕਾ ਲਾਉਂਦਾ ਹੋਣਾ ਰੱਖ ਕੇ ਫੋਨ
ਲੈ ਮੈਨੂੰ ਫੜਾਓ, ਮੈਂ ਕਰਾਂ। ਮੇਰੇ ਤੇ ਜੀ ਨੂੰ ਕੁਛ ਹੋਣ ਡਿਆ ਵਾ, ਤੁਸੀਂ ਪਤਾ ਨੀ ਕਿੱਦਾਂ ਸੋਚ ਲੈਂਦੇ ਜੇ।
ਰਿੰਗ ਤੇ ਜਾਣ ਡਈ ਆ।
ਉਹ ਤਾਂ ਐਵੇਂ ਤੈਨੂੰ ਕਹਿਣ ਡਿਆ, ਚੱਲ ਆ ਜਾਂਦਾ ਵਾ।
ਹਾਏ ਹਾਏ, ਕਿੱਡੀ ਗੰਦੀ ਆਦਤ ਆ, ਬੰਦਾ ਫੋਨ ਤੇ ਚੁੱਕੇ, ਫੋਨ ਚੁੱਕ ਕੇ ਬੰਦਾ ਦੱਸ ਦੇ ਵੀ ਮੈਂ ਫਲਾਣੇ ਥਾਂ ਤੇ ਆ, ਤੇ ਚੱਲ ਮੈਂ ਵੀ ਆਰਾਮ ਨਾਲ ਆਪਣੇ ਕੰਮ ਧੰਦੇ ਲੱਗ ਜਾ। ਮੇਰਾ ਤਾਂ ਕੁਛ ਕਰਨ ਨੂੰ ਜੀ ਨਹੀਂ ਕਰਨ ਡਿਆ, ਪਾਣੀ ਰੱਖ ਕੇ ਤੇ ਮੈਂ ਆ ਗਈ ਆ। ਆ ਵੇਖ ਲਓ, ਚੁੱਕਿਆ ਨਹੀਂ ਜੇ ਫੋਨ। ਆ ਫੜੋ ਫੋਨ ਆਪਣਾ, ਮੈਨੂੰ ਤਾਂ ਚੈਨ ਨਹੀਂ ਆਉਣਾ ਹੁਣ।
ਜੇ ਉਹ- ਜੇ ਉੱਥੇ ਨਾ ਤੇ ਕਿੰਨਾ ਮੁੰਡੇ ਮੁੰਡੇ ਨਾ ਚਲ ਗਿਆ ਹੋਵੇ।
ਇਹੋ ਤਾਂ ਡਰ ਮੈਨੂੰ ਸਤਾਉਣ ਡਿਆ ਵਾ।
ਹੈਂ?
ਅੱਜ ਕੱਲ ਤੁਹਾਨੂੰ ਪਤਾ ਵੀ ਕਿੱਦਾਂ ਲੜਾਈਆਂ ਲੜੂਈਆਂ ਚੱਲਣ ਡੀਆਂ ਵਾ, ਮੁੰਡੇ ਝੱਟ ਨਾਲ ਲੈ ਜਾਂਦੇ ਆ।
ਸਮਾਂ ਤੇ ਬੜਾ ਮਾੜਾ ਚੱਲਣ ਡਿਆ ਵਾਕਿਆ ਇਸ।
ਇਹਦਾ ਕਸੂਰ ਹੋਵੇ ਭਾਵੇਂ ਨਾ ਹੋਵੇ, ਅਗਲਾ ਰਾਤ ਨਾਲ ਦੇਣਾ ਨਹੀਂ ਪੂਰਾ।
ਹੂੰ ਹੂੰ।
ਉੱਠੋ ਤਾਂ ਜਾਓ, ਜਾ ਕੇ ਫੇਰਾ ਮਾਰ ਕੇ ਆਓ, ਵੇਖ ਕੇ ਆਓ ਕਿਤੇ ਬਾਹਰ ਕਿੱਥੇ ਆ।
ਬੰਬੀ ਵੱਲ ਮਾਰਾਂ ਫੇਰਾ ਫਿਰ?
ਆਹੋ ਮਾਰੋ ਜਾ ਕੇ, ਮੈਂ ਚਾਹ ਬਣਾਉਣੀ ਆਉਂਦਿਆਂ ਨੂੰ।
ਚਲ ਠੀਕ।
ਅੰਤਰਾ ਮੇਰਾ ਤਾਂ ਮਨ ਡਰਨ ਡਿਆ ਸਵੇਰੇ ਸਵੇਰੇ ਤੇ।
ਹੁਣ ਏਦਾਂ ਕਿਉਂ ਬੈਠੀ ਆਂ? ਕੋਈ ਗੱਲਬਾਤ ਬੰਦਾ ਕਰ ਲੈਂਦਾ।
ਗੱਲਬਾਤ ਮੈਂ ਦੱਸੋ ਕੀ ਕਰਾਂ? ਮੈਨੂੰ ਪਤਾ ਕਿੰਨੀ ਟੈਨਸ਼ਨ ਹੋਣ ਦੀ ਆ। ਤੁਹਾਡੀ ਤੇ ਕੋਈ ਗੱਲ ਨਹੀਂ ਆ, ਮੇਰੇ ਘਰਦਿਆਂ ਦੀ ਕਿੰਨੀ ਬੇਇੱਜ਼ਤੀ ਹੋਣੀ ਆ।
ਉਹ ਮੈਂ ਨੀ ਤੇਰੇ ਨਾਲ ਆਇਆ, ਐਵੇਂ ਫਿਕਰ ਕਰੀ ਜਾਨੀ।
ਪਰ ਮੁੰਡੇ ਨੂੰ ਨੀ ਨਾ ਕੋਈ ਵੀ ਕੁਝ ਕਹਿੰਦਾ ਹੁੰਦਾ, ਸਾਰੀ ਗੱਲ ਕੁੜੀ ਤੇ ਹੀ ਆਉਂਦੀ ਹੈ।
ਉਹ ਮੈਂ ਵੀ ਤੇਰੇ ਨਾਲ ਹੀ ਆ, ਤੂੰ ਮੇਰੇ ਤੇ ਵਿਸ਼ਵਾਸ ਰੱਖ।
ਤੁਹਾਡੇ ਤੇ ਵਿਸ਼ਵਾਸ ਰੱਖ ਕੇ ਤੇ ਤੁਹਾਡੇ ਨਾਲ ਆਈ ਆ, ਤੇ ਆ ਤੁਸੀਂ ਮੈਨੂੰ ਕਿੱਥੇ ਲਿਆਣ ਕੇ ਬਿਠਾਲਤਾ ਵਾ।
ਉਹ ਯਾਰ ਸੋਚਣ ਡਿਆ ਮੈਂ ਕੁਝ, ਤੂੰ ਸੋਚਣ ਦੀ ਬਜਾਏ ਨਾ ਐਵੇਂ ਅਹ, ਟੈਨਸ਼ਨਾਂ 'ਚ ਪਾਈ ਜਾਣ ਡਈ ਆਂ।
ਤੇ ਤੁਹਾਨੂੰ ਸਾਰਾ ਕੁਝ ਪਹਿਲਾਂ ਸੋਚਣਾ ਚਾਹੀਦਾ ਸੀ ਨਾ, ਹੁਣ ਇੱਥੇ ਬਹਿ ਕੇ ਦੇ ਸੋਚਣ, ਜੇ ਕੋਈ ਵੇਂਦਾ ਹੋਏ ਤੇ ਫੇਰ।
ਉਹ ਕੋਈ ਨਹੀਂ ਵੇਂਦਾ, ਨਾਲੇ ਇੱਥੇ ਨੀ ਤੈਨੂੰ ਬਹਾਉਣ ਲੱਗਾ ਮੈਂ, ਖੜਾਂਗਾ ਕਿਤੇ।
ਪਰ ਪਿੰਦਰ, ਮੈਨੂੰ ਬੜੀ ਫਿਕਰ ਹੋਣ ਦੀ ਹੈ।
ਕਿਹਦੀ ਫਿਕਰ ਹੋਣ ਡਈ ਤੈਨੂੰ?
ਤੁਸੀਂ ਇੰਨੇ ਗੁੱਸੇ 'ਚ ਕਿਉਂ ਪੈਂਦੇ? ਤੁਸੀਂ ਤੇ ਹੁਣੇ ਮੇਰੇ ਨਾਲ ਲੜਨ ਲੱਗ ਪਏ ਤੇ ਗਾਂਹ ਕੀ ਕਰੋਗੇ?
ਉਹ ਲੜਨ ਵਾਲੀਆਂ ਤੇ ਗੱਲਾਂ ਤੂੰ ਡਈ ਆਂ ਕਰਨ, ਖੁਸ਼ ਰਹਿ, ਸੜੀ ਫਿਰਨ ਡਈ ਆਂ ਜਦੋਂ ਦੀ ਆਈ ਆਂ। ਤੇਰਾ ਰਾਤੀ ਵੀ ਇਹੋ ਹਾਲ ਸੀ।
ਟਾਈਮ ਦੱਸੋ ਹਾਂ ਕਿੰਨਾ ਹੋਇਆ ਵਾ?
ਸਾਢੇ ਨੌ ਹੋ ਗਏ ਨੀ।
ਪਿੰਦਰ, ਮੇਰੇ ਘਰ ਦੇ ਉੱਠ ਗਏ ਹੋਣੇ ਆ।
ਤੇ ਫਿਰ ਕੀ ਹੋ ਗਿਆ?
ਤੇ ਦੇ ਹੁਣੇ ਮੈਨੂੰ ਲੱਭਣ, ਠੀਕ ਠਾਕ ਤੇ ਹੋਣਗੇ ਨਾ ਉਹ?
ਉਹ ਤੈਨੂੰ ਕੀ ਲੱਗੇ ਜਦੋਂ ਤੂੰ ਉੱਥੋਂ ਆ ਹੀ ਗਈ ਏਂ? ਤੇਰੇ ਵੱਲੋਂ ਠੀਕ ਹੋਣ ਜਾਂ ਨਾ ਹੋਣ।
ਪਰ ਫਿਰ ਵੀ ਮੇਰੇ ਘਰ ਦੇ ਨੇ, ਮੈਨੂੰ ਤੇ ਫਿਕਰ ਹੋਣੀ ਆ ਉਹਨਾਂ ਦੀ।
ਨਵਦੀਪ, ਹੁਣ ਉਹਨਾਂ ਦੀ ਫਿਕਰ ਤੂੰ ਛੱਡ ਦੇ, ਹੁਣ ਤੂੰ ਮੇਰੇ ਨਾਲ ਆ ਗਈ ਏਂ।
ਤੁਸੀਂ ਬੜਾ ਸੋਹਣੀ ਜਗ੍ਹਾ ਤੇ ਲਿਆ ਕੇ ਬਿਠਾਇਆ ਵਾ।
ਯਾਰ ਤੈਨੂੰ ਖੜਾਂਗਾ ਕਿਤੇ, ਇੱਥੇ ਤੇ ਨਹੀਂ ਬਾਹੜ ਲੱਗਾ।
ਤੇ ਖੜੋ।
ਖਲੋ ਜਾ, ਮੈਨੂੰ ਸੋਚਣ ਦੇ ਕੁਝ, ਕਰਨਾ ਕੀ ਏ ਗਾਂ ਦਾ।
ਤੁਹਾਡੇ ਘਰਦਿਆਂ ਨੇ ਵੀ ਨੀ ਘਰ ਵੜਨ ਦੇਣਾ।
ਵੜਨ ਕਿਉਂ ਨਹੀਂ ਦੇਣਾ? ਮੈਂ ਤੇਰੇ ਨਾਲ ਆ ਨਾ। ਤੈਨੂੰ ਜੇ ਕੋਈ
ਤੇ ਜੇ ਵੜਨ ਦੇਣਾ ਸੀ ਤੇ ਸਿੱਧਾ ਉੱਥੇ ਹੀ ਖੜਨਾ ਸੀ ਨਾ ਤੁਸੀਂ ਮੈਨੂੰ।
ਉਹ ਨਵਦੀਪ, ਜੇ ਤੇਰੇ ਘਰ ਦੇ ਲੱਭ ਲਭਾਉਂਦੇ ਉੱਥੇ ਆ ਗਏ ਤੇ ਫੇਰ? ਹੁਣ ਸਭ ਤੋਂ ਪਹਿਲਾਂ ਨਾ ਸਾਨੂੰ ਇੱਕ ਦੂਜੇ ਦਾ ਚਾਹੀਦਾ ਸਾਥ ਦੇਣਾ।
ਤੇ ਦੱਸੋ ਫਿਰ ਕੀ ਕਰਨਾ ਵਾ?